ਤੁਸੀਂ ਛੋਟੇ ਬੱਚੇ ਨੂੰ ਦੇਖੋ ਵੀ ਜਦੋਂ ਸੌਣ ਲੱਗਦਾ, ਉਹਦੀਆਂ ਅੱਖਾਂ ਕਿੱਧਰ ਨੂੰ ਜਾਂਦੀਆਂ। ਛੋਟੇ ਬੱਚੇ ਨੂੰ ਜਿਵੇਂ 2 ਮਹੀਨੇ ਦਾ, 3 ਮਹੀਨੇ ਦਾ, 6 ਮਹੀਨੇ ਦਾ, ਜਦੋਂ ਸੌਂਦਾ ਹੈ, ਉਹ ਬੁੱਕਲ 'ਚ ਸਵਾਓ ਉਹਨੂੰ, ਦੇਖੋ ਉਹਦੀਆਂ ਅੱਖਾਂ ਕਿੱਧਰ ਨੂੰ ਘੁੰਮਦੀਆਂ ਜਦੋਂ ਨੀਂਦ ਆਉਂਦੀ ਅੱਖਾਂ 'ਚ। ਆਹ ਜਿਹੜੀਆਂ ਸਾਹਮਣੇ ਦੇਖਦੀਆਂ ਆ, ਸੈਂਟਰ ਵਾਲਾ, ਇਹ ਦੋਨੇ ਘੁੰਮ ਕੇ, ਇਹ ਘੁੰਮ ਕੇ ਇੱਥੇ ਆਉਂਦੀ ਹੈ, ਇਹ ਘੁੰਮ ਕੇ ਇੱਥੇ ਆਉਂਦੀ। ਉਦੋਂ ਦਸਵਾਂ ਦੁਆਰ ਖੁੱਲ੍ਹਦਾ।
ਮਤਲਬ ਜਿਹਨੂੰ ਆਪਾਂ ਕਹਿੰਦੇ ਟੀਰ ਵੱਜਾ ਕਹਿ ਸਕਦੇ?
ਹਾਂ, ਟੀਰ ਨਹੀਂ ਪਾਉਣਾ ਆਪਾਂ।
ਆਮ ਭਾਸ਼ਾ 'ਚ ਕਹਿ ਸਕਦੇ।
ਆਮ ਭਾਸ਼ਾ 'ਚ ਵੀ ਉਹ ਕਿਹੜਾ ਟੀਰ ਪਾਉਂਦਾ।
ਹਾਂਜੀ ਹਾਂਜੀ।
ਉਹ ਬੱਚਾ ਇੱਧਰਲੀ ਨੂੰ ਇੱਥੇ ਆ ਜਾਂਦੀ, ਇੱਧਰਲੀ ਇੱਥੇ, ਇਕੱਠੀਆਂ ਹੋ ਗਈਆਂ ਨਾ ਇੱਥੋਂ ਐ।
ਜੀ ਜੀ ਜੀ।
ਆਹ ਘੁੰਮ ਗਈਆਂ, ਉਦੋਂ ਦਸਵਾਂ ਦੁਆਰ ਖੁੱਲ੍ਹਦਾ। ਉਦੋਂ ਫਿਰ ਮਨ ਮਾਲਕ ਮਨ ਬੱਚੇ ਨੂੰ ਉੱਪਰ ਬੁਲਾ ਲੈਂਦਾ।
ਠੀਕ ਹੈ।
ਤੇ ਕਾਲ ਇੱਥੋਂ ਪੋਰਸ਼ਨ ਬੰਦ ਕਰ ਦਿੰਦਾ। ਤੇ ਫਿਰ ਸਾਹ ਨੱਕ ਰਾਹੀਂ ਨਹੀਂ ਜਾਂਦਾ, ਮੂੰਹ ਰਾਹੀਂ ਜਾਂਦਾ, ਜਿਹਨੂੰ ਕਹਿੰਦੇ ਘਰਾੜਾ। ਘਰਾੜਾ ਬਿਮਾਰੀ ਨਹੀਂ ਹੈ, ਕਿਉਂਕਿ ਆਹ ਪੋਰਸ਼ਨ ਮਾਲਕ ਨੇ ਮਨ ਬੱਚੇ ਨੂੰ ਉੱਪਰ ਸੱਦ ਕੇ ਬੰਦ ਕਰਤਾ।
ਬੰਦ ਕਰ।